ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਚਾਰ ਚੀਜ਼ਾਂ ਦਿਖਾ ਰਹੇ ਆ, ਜਿਹਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਆਪਾਂ ਪੱਠੇ ਕੁਤਰਨ ਵਾਲੀ ਮਸ਼ੀਨ, ਦੂਜੇ ਨੰਬਰ ਤੇ ਮਿੱਤਰੋ ਤੋਕੜ ਗਾਂ, ਤੀਜੇ ਨੰਬਰ ਤੇ ਰੇਹੜੀ ਤੇ ਮੋਟਰਸਾਈਕਲ ਤੇ ਚੌਥੇ ਨੰਬਰ ਤੇ ਬੁਟੀਕ ਵਾਲੀ ਮਸ਼ੀਨ, ਸਿਲਾਈ ਵਾਲੀ ਮਸ਼ੀਨ। ਸੋ ਬਾਈ ਧੀਰੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਪਿੰਡ ਹੈਗਾ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਘਰ ਹੈ ਸਰਕਾਰੀ ਪਸ਼ੂਆਂ ਵਾਲੇ ਹਸਪਤਾਲ ਦੇ ਬਿਲਕੁਲ ਸਾਹਮਣੇ। ਤੇ ਰੇਟ ਵੀ ਦੱਸਾਂਗੇ ਤੇ ਪਹਿਲਾ ਨੰਬਰ ਤੇ ਆਪਾਂ ਗਾਂ ਦੀ ਗੱਲ ਕਰਦੇ ਹਾਂ, ਫਿਰ ਆਪਾਂ ਮਿੱਤਰੋ ਤੁਹਾਨੂੰ ਮਸ਼ੀਨ ਦਿਖਾਵਾਂਗੇ। ਹਾਂਜੀ ਬਾਈ ਜੀ ਧੀਰਾ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ, ਤੁਹਾਡੇ ਚੈਨਲ ਤੇ।
ਤੇ ਅੱਜ ਆਪਾਂ ਇਹ ਗਾਂ ਦੀ ਗੱਲ ਕਰੀਏ ਹਨਾ, ਸੂਆ ਕਿਹੜਾ ਹੋਊਗਾ ਇਹ?
ਹਾਂਜੀ। ਇਹ ਸੂਆ ਦੀ ਤੀਜਾ ਮੰਨ ਲਓ, ਚੌਥਾ ਮੰਨ ਲਓ ਜੀ।
ਠੀਕ ਆ, ਤੀਜਾ ਸੂਆ, ਸੂਈ ਵੀ ਆ।
ਹਾਂ, ਸੂਈ ਵੀ ਆ ਜੀ।
ਤੇ ਮਗਰ ਬੱਚੀ ਆ?
ਹਾਂ, ਮਗਰ ਬੱਚੀ ਹੈ ਜੀ।
ਠੀਕ ਆ, ਘੱਟੋ ਘੱਟ ਸੂਈ ਹੋਊ 3-4 ਮਹੀਨਿਆਂ ਦੀ ਹਨਾ?
ਹੋ ਗਈ ਤਿੰਨ ਢਾਈ ਤਿੰਨ ਢਾਈ ਦਾ ਹਾਂ।
2.5-3 ਮਹੀਨੇ। ਆ ਤੋਰੋ ਜੀ ਇਹਨੂੰ ਇੱਕ ਵਾਰੀ, ਤੋਰ ਕੇ ਦਿਖਾ ਦਿਓ, ਫਿਰ ਆਪਾਂ ਕਰਦੇ ਹਾਂ ਗੱਲਬਾਤ ਵੀ ਕਿੰਨਾ ਕੁ ਦੁੱਧ ਹੈ।
ਹਾਂਜੀ।
ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈ, ਥੋੜ੍ਹਾ ਜਿਹਾ ਨਹੁੰ ਬਣਾਉਣ ਵਾਲੇ ਆ, ਤਾਂ ਕਰਕੇ ਮਿੱਤਰੋ ਪੈਰ ਥੋੜ੍ਹਾ ਜਿਹਾ ਦਬਦੀ ਹੈ।
ਹੋ ਬਾਰੀ ਕੋਲੇ ਕੋਈ।
ਕੱਦ ਕਾਠ ਸੋਹਣਾ ਹੈ, ਸਿਹਤ ਪੱਖੋਂ ਆਪਾਂ ਫੇਰ ਕਹਿੰਦੇ ਆ ਵੀ ਥੋੜ੍ਹੀ ਜਿਹੀ ਫਿੱਕੀ ਹੈ। ਮਗਰ ਬੱਚੀ ਆ, 2.5-3 ਮਹੀਨਿਆਂ ਦੀ ਮਿੱਤਰੋ ਸੂਈ ਵੀ ਆ। ਤੇ ਰੇਟ ਫਿਰ ਕੀ ਕਰਤਾ ਜੀ?
40 ਦੇ ਦੋ ਜੀ।
42,000।
ਹਾਂ, 42,000।
ਮਾਣ ਤਾਣ ਮਾੜਾ ਮੋਟਾ?
ਹਾਂ ਹਾਂ, ਕਰ ਦਿਆਂਗੇ ਜੀ।
ਮਾਣ ਤਾਣ ਮਿੱਤਰੋ ਹੋ ਜਾਊਗਾ। ਦੁੱਧ ਕਿੰਨਾ ਹੋਊ ਇਸ ਵਕਤ?
ਦੁੱਧ 9 ਕਿਲੋ ਜੀ।
9 ਕਿਲੋ।
ਭਾਵੇਂ ਤਿੰਨ ਟਾਈਮ ਚੋਲੇ, ਚਾਰ ਤੋਲੇ, ਪੰਜ ਤੋਲੇ ਆਪਣੇ ਜੀ।
ਓਕੇ, 9 ਕਿਲੋ ਦੁੱਧ ਆ ਜੀ, ਮਗਰ ਬੱਚੀ ਆ।
ਬਿਨਾਂ ਨਿਆਣੇ ਤੋਂ ਨਾ, ਬਿਨਾਂ ਨਿਆਣੇ ਤੋਂ ਚੋਲਣਾ।
ਹਾਂਜੀ, ਬਿਨਾਂ ਨਿਆਣੇ ਤੋਂ।
ਹਾਂਜੀ।
ਓਕੇ, ਮਗਰ ਬੱਚੀ ਆ, 2.5-3 ਮਹੀਨਿਆਂ ਦੀ ਮਿੱਤਰੋ ਸੂਈ ਵੀ ਆ। ਦੂਜੇ ਨੰਬਰ ਤੇ ਗੱਲ ਕਰਦੇ ਆ ਪੱਠੇ ਕੁਤਰਨ ਵਾਲੀ ਮਸ਼ੀਨ। ਮੋਟਰ ਜੜੀ ਵੀ ਆ ਚੰਗੀ, ਸਾਂਭ ਸੰਭਾਲ ਦੇ ਨਾਲ ਸਫਾਈ ਹੈ, ਕਿਉਂਕਿ ਅੰਦਰ ਮਿੱਤਰੋ ਬਰਾਂਡੇ ਦੇ ਵਿੱਚ ਲੱਗੀ ਵੀ ਹੈ। ਤੇ ਇਹਦਾ ਰੇਟ ਫਿਰ ਕੀ ਕਰਤਾ ਜੀ ਆਪਾਂ?
ਇਹਦਾ ਲੈਣ ਦੇਣ 20,000 ਰੁਪਈਆ ਜੀ।
ਲੈਣ ਦੇਣ 20,000।
ਹਾਂ ਹਾਂ ਜੀ।
ਠੀਕ ਹੈ, ਗੇਅਰ ਵਾਲੀ ਮਸ਼ੀਨ ਹੈ ਤੇ ਫੂਲ ਦੀ ਮਿਸਤਰੀ ਦੀ ਬਣੀ ਵੀ ਆ ਹੈ ਬਿਰਦੀ।
ਹਾਂ ਜੀ। ਹਾਂ, ਗੇਅਰ ਵਾਲੀ ਜੀ। ਹਾਂਜੀ ਹਾਂਜੀ। ਹਾਂ, ਬਿਲਕੁਲ ਜੀ।
ਹਾਂ, ਬੈਕ ਅੱਗੇ ਕਰਦਾ।
ਗੇਅਰ, ਹਾਂ ਹਾਂ, ਕਰਦੀ ਹੈ ਅੱਗੇ ਪਿੱਛੇ ਗੇਅਰ।
ਹਾਂ, ਕਈ ਵਾਰ ਮੰਨ ਲਾ ਕੋਈ ਹੱਥ ਪੈਰ ਆ ਜੇ ਹਨਾ, ਬੈਕ ਕਰਦੇ ਤੇ ਨਹੀਂ ਤਾਂ ਵੱਢ ਕੇ ਤੁਰ ਜਾਂਦੀ ਹੈ ਹਨਾ।
ਹਾਂ ਹਾਂ, ਬਾਈ ਕਰਦੀ ਹੈ। ਹਾਂ, ਕਰਦੀ ਹੈ ਜੀ। ਹਾਂ, ਵੱਢ ਕੇ ਤੁਰ ਜਾਂਦੀ ਜੀ।
ਹਾਂ, ਮੁੱਲ ਇਹਦਾ 20,000 ਕਰਤਾ।
ਅੱਛਾ।
ਹਾਂ, ਤੀਜੇ ਨੰਬਰ ਤੇ ਮਿੱਤਰੋ ਹੈਗੀ ਹੈ ਜੀ ਰੇਹੜੀ। ਇਹ ਵੀ ਇੱਥੇ ਫੂਲੋਂ ਬਣੀ ਵੀ ਆ।
ਹਾਂ, ਇਹ ਬੇਦੀ ਕਹਿੰਦੇ ਬਣੀ
2015 ਮਾਡਲ ਆ ਮਿੱਤਰੋ, ਸਾਫ਼ ਬਹੁਤ ਪਈ ਆ। ਇਹ ਉਦੋਂ ਦੀ ਆ ਇਹ ਜਿਸਤੀ ਦੀ।
ਜਿਪਸੀ ਚਾਦਰ ਜੀ ਹੈ ਜੀ। ਹਾਂ ਹਾਂ, ਸਾਰੀ ਦੇਖ ਲਓ, ਆ ਰਿਹਾ ਜੀ, ਦੇਖੋ ਆਹ ਦਿਖਾਓ, ਆ ਆ ਰੰਗ ਦੇਖੋ, ਆ ਆ ਸਾਰੀ, ਉਹ ਥੱਲਾ ਵੀ ਉਹੀ ਆ ਥੱਲਾ।
ਠੀਕ ਹੈ, ਹਾਂ ਠੀਕ ਹੈ, ਜਿਸਤੀ ਚਾਦਰ ਦੀ ਆ ਮਿੱਤਰੋ, 2015 ਮਾਡਲ ਆ, ਪੂਰੀ ਸਾਫ਼ ਪਈ ਆ। ਟਾਇਰ ਠੀਕ ਹੈ, 6 ਫੁੱਟੀ ਟਾਇਰ ਮਤਲਬ ਦਾ ਕਾਰ ਵਾਲੇ ਆ ਹਨਾ,
6 ਫੁੱਟੀ ਹੈਗੀ ਹੈ ਜੀ। ਹਾਂ ਹਾਂ ਹਾਂ, ਜਿੰਨ ਵਾਲੀ ਜੀ।
ਜਿੰਨ ਵਾਲੇ। ਠੀਕ, ਇੱਕ ਸਟਿੱਪਣੀ ਪਈ ਆ।
ਇੱਕ ਟਾਇਰ ਨਾਲ ਦੇ ਦਾਂਗੇ ਆਪਾਂ। ਹਾਂ, ਸਟਿੱਪਣੀ ਪਈ ਹੈ।
ਓਕੇ, ਤੇ ਇੱਕ ਮੋਟਰਸਾਈਕਲ ਵਿਕਾਊਗਾ ਨਾਲ ਹਨਾ।
ਹਾਂ ਹਾਂ, ਇੱਕ ਨਾਲ। ਹਾਂ, ਇਹ 5 ਮਾਡਲ ਹੈ ਜੀ।
ਇਹ ਕਿਹੜਾ ਮਾਡਲ ਹੋਊਗਾ? 5 ਮਾਡਲ, ਹੰਡਾ ਹੀਰੋ ਹੀਰੋ ਹੋਂਡਾ।
ਹਾਂ, 2005।
ਠੀਕ ਆ। ਇਹਦਾ ਫਿਰ ਰੇਟ ਜੀ ਦੋਨਾਂ ਦਾ?
ਦੋਨਾਂ 20,000 ਰੁਪਏ ਲੈ।
ਇਹਦਾ ਦੋਨਾਂ ਦਾ 20, ਮਸ਼ੀਨ ਦਾ 20, ਇਹਦਾ ਇਹਨਾਂ ਦਾ ਦੋਨਾਂ ਦਾ 20 ਤੇ ਉਹਦਾ 42।
ਹਾਂ ਜੀ। ਹਾਂ ਜੀ। ਹਾਂਜੀ। ਹਾਂ ਜੀ, ਹਾਂ ਜੀ।
ਠੀਕ ਹੈ। ਤੇ ਚੌਥੇ ਨੰਬਰ ਤੇ ਆ ਗਈ ਕੱਪੜੇ ਸਿਉਣ ਵਾਲੀ ਮਸ਼ੀਨ ਹੈ ਨਾ,
ਹਾਂਜੀ।
ਬ੍ਰਦਰ।
ਹਾਂਜੀ।
ਤੇ ਇਹ ਵੀ ਮਿੱਤਰੋ ਹੁਣ ਕਾਫੀ ਭਰਾਵਾਂ ਕੋਲੇ, ਭੈਣਾਂ ਕੋਲੇ ਆ, ਕਿਉਂਕਿ ਜਿਹੜਾ ਟੇਲਰ ਦਾ ਕੰਮ ਕਰਦਾ ਉਹਨਾਂ ਦੀ ਖਾਤਰ ਮਿੱਤਰੋ ਬਹੁਤ ਵਧੀਆ। ਨਾਲ ਇਹ ਪਹੁੰਚਿਆ ਤੇ ਕਢਾਈ ਵੀ ਕਰਦੀ ਹੈ। ਤੇ ਆਹ ਕਹਿੰਦੇ ਵੀ ਜਿਹੜੇ ਅੱਖਰ ਆ, ਅੱਖਰ ਵੀ ਉਵੇਂ ਪਾਉਂਦੀ ਹੈ। ਤੇ ਇਹਦੀ ਕੀਮਤ ਕੀ ਆ ਜੀ ਫਿਰ?
ਲੈਣ ਦੇਣ ਪੂਰਾ 20 ਹੈ ਜੀ।
ਇਹਦਾ ਵੀ 20 ਹੈ।
ਹਾਂ ਜੀ।
ਸੋ ਤਿੰਨੇ ਚੀਜ਼ਾਂ ਦਾ ਮਿੱਤਰੋ 20 ਆ, ਉਹਦਾ 42 ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। 23 ਮਾਡਲ ਹੈ, ਅਗਸਤ ਦੇ ਵਿੱਚੋਂ ਮਿੱਤਰੋ ਇਹ ਆਈ ਵੀ ਆ। ਤੇ ਗੁੜੀਆ ਕੋਲੇ ਬੱਚੇ ਹੋ ਗਏ ਨੇ ਦੋ ਜੋੜੇ, ਉਹਨਾਂ ਕਰਕੇ ਹੁਣ ਬੁਟੀਕ ਦਾ ਮਿੱਤਰੋ ਕੰਮ ਇਹ ਕਹਿੰਦੇ ਅੰਕਲ ਜੀ ਕਹਿੰਦੇ ਹੁੰਦਾ ਨਹੀਂ, ਛੱਡਣਾ ਪੈ ਗਿਆ, ਤਾਂ ਕਰਕੇ ਮਿੱਤਰੋ ਇਹ ਜਿਹੜੀ ਮਸ਼ੀਨ ਵਿਕਾਊ ਹੈ। ਤੇ ਉਦੋਂ ਬਾਅਦ ਗੱਲ ਕਰਦੇ ਆ ਵੀ ਇਹ ਜਿਹੜਾ ਸਾਰਾ ਸਮਾਨ ਵਿਕਾਊ ਹੈ, ਬਾਈ ਅੰਕਲ ਨੇ ਘਰ ਪਾਉਣਾ ਤਾਂ ਕਰਕੇ ਵਿਕਾਊ ਹੈ। ਤੇ ਫੋਨ ਨੰਬਰ ਜ਼ਿਆਦਾ ਕੁਛ?
ਸੋ ਤੁਸੀਂ ਦੱਸ ਦਿਓ ਮੈਨੂੰ ਯਾਦ।
ਓਕੇ, ਫਿਰ ਸਕਰੀਨ ਤੇ ਚਲਾ ਦਿਆਂਗੇ। ਧੰਨਵਾਦ।